ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video, ਜੋ ਕਿ ਬੜੇ ਦਿਨਾਂ ਬਾਅਦ ਆਈ ਆ। ਤੇ ਮੈਨੂੰ ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਮੈਂ ਕਾਫੀ ਦਿਨਾਂ ਬਾਅਦ ਜਿਹੜੀ ਵੀਡੀਓ ਰਿਕਾਰਡ ਕੀਤੀ ਆ, ਰਿਕਾਰਡ ਤੇ ਕਾਫੀ ਦਿਨਾਂ ਦੀ ਕੀਤੀ ਸੀ ਬਟ ਵੋਇਸ ਓਵਰ ਨਹੀਂ ਕੀਤੀ ਸੀਗੀ। ਸੋ ਅੱਜ ਮੈਂ ਆਪਣੀ ਵੀਡੀਓ ਜਿਹੜੀ ਆ ਉਹ ਲਾਈਵ ਕੀਤੀ ਆ। ਤੇ ਜਿਹੜੀ ਮੈਂ ਲਾਸਟ ਵੀਡੀਓ ਅਪਲੋਡ ਕੀਤੀ ਸੀਗੀ, ਉਹਦੇ ਵਿੱਚ ਮੈਂ ਤੁਹਾਨੂੰ ਆਪਣੇ ਪੰਛੀ ਦਿਖਾਏ ਸੀਗੇ ਜੋ ਕਿ ਗਰਮੀ ਕਾਰਨ ਵਿਚਾਰੇ ਮੁਰਝਾਏ ਪਏ ਸੀਗੇ। ਸੋ ਹੁਣ ਉਹਨਾਂ ਨੂੰ ਅਸੀਂ ਥੱਲੇ ਹੀ ਰੱਖੀਦਾ ਆ, ਬਟ ਦਿਨ ਦੇ ਟਾਈਮ ਜਿਹੜਾ ਉੱਪਰ ਰੱਖੀਦਾ ਅਤੇ ਫੈਨ ਜਿਹੜਾ ਚਲਾ ਦਈਦਾ ਆ। ਡਾਇਰੈਕਟ ਨਹੀਂ ਉਹਨਾਂ ਨੂੰ ਫੈਨ ਚਲਾ ਕੇ ਦੇਈਦਾ, ਥੋੜ੍ਹੀ ਦੂਰ ਹੀ ਰੱਖੀਦਾ ਆ ਤਾਂ ਜੋ ਕਿ ਉਹਨਾਂ ਨੂੰ ਜਿਹੜੀ ਆ ਜ਼ਿਆਦਾ ਗਰਮੀ ਮਹਿਸੂਸ ਨਾ ਹੋਵੇ। ਸੋ ਇਹ ਆ ਸਾਡੇ ਲਵ ਬਰਡਸ ਅਤੇ ਇਹਨਾਂ ਦੇ ਛੋਟੇ ਛੋਟੇ ਦੋ ਬੱਚੇ ਵੀ ਆ ਜੋ ਕਿ ਹਮੇਸ਼ਾ ਥੱਲੇ ਹੀ ਰਹਿੰਦੇ ਆ। ਇਹਨਾਂ ਨੂੰ ਅਸੀਂ ਆਪ ਪਾਲਿਆ ਆ ਅਤੇ ਇਹਨਾਂ ਨੂੰ ਵੀ ਪਿੰਜਰੇ ਵਿੱਚ ਹੁਣ ਰੱਖ ਦਈਦਾ ਆ ਕਿਉਂਕਿ ਇਹ ਜਿਹੜੇ ਆ ਬਹੁਤ ਹੀ ਸ਼ੈਤਾਨ ਆ। ਕਿਉਂਕਿ ਸ਼ਾਮ ਦਾ ਟਾਈਮ ਸੀਗਾ, ਸੋ ਮੈਂ ਇੱਧਰ ਕਿਚਨ ਵਿੱਚ ਆ ਗਈ ਸੀਗੀ। ਅੱਜ ਮੈਂ ਬਣਾਉਣੀ ਸੀ ਮੂੰਗੀ ਸਾਬਤ, ਮਤਲਬ ਕਿ ਦਾਲ ਬਣਾਉਣੀ ਸੀ ਮੂੰਗੀ ਸਾਬਤ ਦੀ। ਸੋ ਉਹਨੂੰ ਮੈਂ ਪ੍ਰੈਸ਼ਰ ਕੁੱਕਰ ਵਿੱਚ ਜਿਹੜਾ ਬਣਨ ਵਾਸਤੇ ਰੱਖ ਦਊਂਗੀ। ਸੋ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੂੰਗੀ ਸਾਬਤ ਦੀ ਦਾਲ ਕਿਸ ਕਿਸ ਨੂੰ ਪਸੰਦ ਆ, ਕਿਉਂਕਿ ਇਹ ਵਾਲੀ ਜਿਹੜੀ ਦਾਲ ਆ ਬਹੁਤ ਹੀ ਘੱਟ ਪਸੰਦ ਕੀਤੀ ਜਾਂਦੀ ਆ, ਕਿਉਂਕਿ ਇਹ ਥੋੜ੍ਹੀ ਜਿਹੀ ਇਹਦਾ ਟੇਸਟ ਜਿਹੜਾ ਆ ਉਹ ਫਿੱਕਾ ਫਿੱਕਾ ਜਿਹਾ ਆਉਂਦਾ ਆ ਅਤੇ ਇਹਨੂੰ ਕਰਾਰਾ ਬਣਾਉਣ ਲਈ ਮਿਰਚ ਮਸਾਲੇ ਜਿਹੜੇ ਉਹ ਜ਼ਿਆਦਾ ਪਾਉਣੇ ਪੈਂਦੇ ਆ। ਦਾਲ ਮੈਂ ਜਿਹੜੀ ਆ ਉਬਲਣ ਵਾਸਤੇ ਰੱਖ ਦਿੱਤੀ ਆ ਅਤੇ ਕਿਉਂਕਿ ਸ਼ਾਮ ਦਾ ਟਾਈਮ ਆ, ਹਨੇਰਾ ਹੋਣ ਵਾਲਾ ਆ, ਪੰਛੀ ਜਿਹੜੇ ਆ ਉਹਨਾਂ ਨੂੰ ਮੈਂ ਥੱਲੇ ਲੈ ਜਾਊਂਗੀ ਰੂਮ ਵਿੱਚ। ਉੱਪਰ ਕੋਠੇ 'ਤੇ ਜਿਹੜਾ ਆ ਉਹ ਕਿਚਨ ਦੇ ਸੇਕ ਦੇ ਨਾਲ ਜਿਹੜੀ ਆ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ। ਸੋ ਹੁਣ ਉਹਨਾਂ ਨੂੰ ਮੈਂ ਰੂਮ ਵਿੱਚ ਰੱਖ ਲਊਂਗੀ ਅਤੇ ਰਾਤ ਦੇ ਟਾਈਮ ਉਹ ਰੂਮ ਵਿੱਚ ਹੀ ਰਹਿੰਦੇ ਆ ਅਤੇ ਸਵੇਰ ਦੇ ਟਾਈਮ ਫਿਰ ਜਿਹੜਾ ਆ ਉਹਨਾਂ ਨੂੰ ਕੋਠੇ ਦੇ ਉੱਤੇ ਰੱਖ ਦਈਦਾ ਆ। ਸੋ ਉਸ ਤੋਂ ਬਾਅਦ ਮੈਂ ਫਿਰ ਆ ਗਈ ਹਾਂ ਕਿਚਨ ਵਿੱਚ ਅਤੇ ਮੈਂ ਪਿਆਜ਼ ਕੱਟਿਆ ਆ ਅਤੇ ਅਦਰਕ ਕੱਟਿਆ ਆ। ਮੂੰਗੀ ਸਾਬਤ ਦੀ ਦਾਲ ਵਿੱਚ ਅਦਰਕ ਜਿਹੜਾ ਆ ਉਹ ਮੇਨ ਇਨਗਰੀਡੀਐਂਟ ਆ। ਅਦਰਕ ਦੇ ਨਾਲ ਜਿਹੜੀ ਦਾਲ ਬਹੁਤ ਟੇਸਟੀ ਬਣਦੀ ਆ। ਹਰੀ ਮਿਰਚ ਅਤੇ ਟਮਾਟਰ ਵੀ ਕੱਟ ਲਿਆ ਆ ਅਤੇ ਤੜਕਾ ਵੀ ਲੱਗ ਗਿਆ ਆ। ਅਤੇ ਜਿਹੜਾ ਤੜਕਾ ਆ ਉਹ ਨੋਰਮਲੀ ਮੈਂ ਹਮੇਸ਼ਾ ਆਪਣੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਸੋ ਨੋਰਮਲੀ ਸਿੰਪਲ ਜਿਹਾ ਤੜਕਾ ਲਗਾਇਆ ਆ। ਦਾਲ ਜਿਹੜੀ ਬਣ ਕੇ ਤਿਆਰ ਆ, ਦਾਲ ਨੂੰ ਜਿਹੜਾ ਖੁੱਲ੍ਹਾ ਰਿੰਨ੍ਹਿਆ ਆ। ਹੁਣ ਮੈਂ ਕੱਟ ਲੈਣਾ ਆ ਖੀਰਾ ਅਤੇ ਇੱਕ ਖਾਣ ਵਾਲੀ ਚੀਜ਼ ਆ ਅਤੇ ਕਦੀ ਕਦੀ ਦਿਲ ਕਰਦਾ ਹੈ ਕਿ ਇਹਨੂੰ ਥੋੜ੍ਹਾ ਜਿਹਾ ਡਿਫਰੈਂਟ ਸਟਾਈਲ ਵਿੱਚ ਕੱਟ ਕੇ ਖਾਈਏ। ਕਦੀ ਇਹਨੂੰ ਸਰਕਲ ਵਿੱਚ ਕੱਟ ਕੇ ਲਈਦਾ ਆ, ਕਦੀ ਇਹਨੂੰ ਲੈਂਥ ਵਾਈਜ਼ ਕੱਟ ਲਈਦਾ ਆ। ਅੱਜ ਮੈਂ ਇਹਨੂੰ ਜਿਹੜਾ ਆ ਥੋੜ੍ਹਾ ਜਿਹਾ ਡਿਫਰੈਂਟ ਸਟਾਈਲ ਨਾਲ ਕੱਟੂੰਗੀ।
ਸੋ ਇਹ ਸੀਗੀ ਅੱਜ ਦੀ ਸਾਡੀ ਡਿਨਰ ਦੀ ਥਾਲੀ, ਸਿੰਪਲ ਜੀ।
ਬਾਹਰੋਂ ਬਾਹਰੋਂ।
ਮੂੰਗੀ ਸਾਬਤ ਦੀ ਜਿਹੜੀ ਦਾਲ ਆ, ਬਹੁਤ ਹੀ ਘੱਟ ਪਸੰਦ ਹੁੰਦੀ ਆ।
ਹੂੰ। ਨਹੀਂ ਨਹੀਂ।
ਸੋ ਅੱਜ ਜਿਹੜੀ ਆ ਉਹ ਸਾਡੀ ਨਾਲੀ ਵੀ ਬੰਦ ਹੋ ਗਈ ਅਤੇ ਉਹਨੂੰ ਸਾਫ਼ ਕਰਨ ਦੇ ਚੱਕਰ ਵਿੱਚ ਮੇਰਾ ਹੱਥ ਦੇ ਉੱਤੇ ਵੀ ਜਿਹੜਾ ਰਗੜਾਂ ਲੱਗ ਗਈਆਂ। ਬੜੀ ਕੋਸ਼ਿਸ਼ ਕੀਤੀ ਕਿ ਇਹਦੇ ਵਿੱਚ ਜਿਹੜਾ ਡੱਕਾ ਲੱਗਾ ਆ ਉਹ ਖੁੱਲ੍ਹ ਜਾਵੇ, ਪਰ ਡੱਕਾ ਨਹੀਂ ਖੁੱਲ੍ਹਿਆ। ਮੈਨੂੰ ਲੱਗਦਾ ਕਿ ਪਲੰਬਰ ਨੂੰ ਹੀ ਸੱਦਣਾ ਪੈਣਾ ਆ।
ਦਿਖਾ ਇੱਕ ਇੱਧਰ
ਹੂੰ।
ਇੱਧਰ ਵੇਖੋ ਸਾਡੇ ਪੰਛੀਆਂ ਦਾ ਹਾਲ। ਮੈਂ ਤੁਹਾਨੂੰ ਦਿਖਾਇਆ ਸੀ ਨਾ ਕਿ ਪੰਛੀ ਥੱਲੇ ਲੈ ਕੇ ਆਉਂਦੇ ਆ।
ਮਿੱਠੂ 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 ਮਿੱਠੂ।
ਉਹਨਾਂ ਨੂੰ ਇੰਨੀ ਗਰਮੀ ਲੱਗਦੀ ਪਈ ਆ ਕਿ ਉਹਨਾਂ ਨੇ ਆਪਣੇ ਜਿਹੜਾ ਪੀਣ ਵਾਲਾ ਪਾਣੀ ਸੀ, ਮੈਂ ਜਿਹੜਾ
ਗੀਤਾ ਦਾ ਵੀ ਪਾਰੋ ਜਿੱਦਾਂ ਚੱਲੀ ਪਵੇ ਜਾਨਵਰ।
ਕਿਹਦਾ?
ਕੌਲੀਆਂ ਵਿੱਚ ਪਾਣੀ ਰੱਖਿਆ ਹੋਇਆ ਆ, ਉਹਨਾਂ ਦੇ ਨਾਲ ਹੀ ਜਿਹੜਾ ਆ ਉਹ ਨਹਾ ਲਿਆ ਆ ਅਤੇ ਨਹਾ ਕੇ ਆਰਾਮ ਨਾਲ ਬੈਠ ਗਏ ਆ।
ਉੱਥੇ ਹੀ ਆ ਤੁਹਾਡੇ ਉੱਤੇ ਬਾਹਰ ਆਏਂਗੇ ਨਾ ਤੈਨੂੰ ਕੱਪੜੇ ਪਾਉਣ ਦੀ ਲੋੜ, ਨਾ ਤੁਹਾਨੂੰ ਕੁਝ ਪਾਉਣ ਦੀ ਲੋੜ, ਤੁਸੀਂ ਨੰਗੇ ਘੁੰਮਦੇ ਹੁੰਦੇ ਜੇ।
ਸੋ ਅੱਜ ਆ ਸੰਡੇ ਅਤੇ ਇਹ ਜਿਹੜੀ ਆ ਮਤਲਬ ਕਿ ਦੋ ਦਿਨ ਬਾਅਦ ਦੀ ਵੀਡੀਓ ਆ। ਉਸ ਤੋਂ ਬਾਅਦ ਮੇਰੇ ਕੋਲ ਕੁਛ ਵੀ ਰਿਕਾਰਡ ਨਹੀਂ ਹੋਇਆ ਸੀਗਾ। ਸੋ ਅੱਜ ਸੰਡੇ ਆ, ਸੰਡੇ ਵਾਲੇ ਦਿਨ ਅੱਜ ਮੈਂ ਬਣਾਉਣ ਲੱਗੀ ਆ ਆਲੂ ਵਾਲੇ ਪਰੌਂਠੇ। ਸੋ ਸੋਚਿਆ ਕਿਉਂ ਨਾ ਤੁਹਾਡੇ ਨਾਲ ਜਿਹੜੀ ਆ ਉਹ ਰੈਸਪੀ ਸ਼ੇਅਰ ਕਰ ਦਿੱਤੀ ਜਾਵੇ। ਵੈਸੇ ਤਾਂ ਆਲੂ ਵਾਲੇ ਪਰੌਂਠੇ ਜਿਹੜੇ ਆ ਨੋਰਮਲੀ ਹਰ ਘਰ ਵਿੱਚ ਬਣਦੇ ਹੀ ਆ। ਕੋਈ ਤੇਜ਼ ਮਿਰਚ ਮਸਾਲੇ ਪਾ ਕੇ ਬਣਾਉਂਦਾ ਆ, ਕੋਈ ਲਾਈਟ ਮਿਰਚ ਮਸਾਲੇ ਪਾ ਕੇ ਬਣਾਉਂਦਾ ਆ। ਆਲੂ ਦਾ ਜਿਹੜਾ ਪਰਾਂਠਾ ਇੱਕ ਇਹੋ ਜਿਹਾ ਪਰਾਂਠਾ ਆ ਜਿਹੜਾ ਕਿ ਤੁਹਾਨੂੰ ਤੁਸੀਂ ਮਤਲਬ ਕਿ ਇਹ ਸਵਾਦ ਹੀ ਬਣਦਾ ਆ ਔਰ ਸਵਾਦ ਹੀ ਲੱਗਦਾ ਆ। ਸੋ ਸਭ ਤੋਂ ਪਹਿਲਾਂ ਜਿਹੜਾ ਮੈਂ ਆਟਾ ਗੁੰਨ ਲੈਣਾ ਆ। ਜਿੰਨੀ ਦੇਰ ਮਤਲਬ ਕਿ ਆਲੂ ਮੈਂ ਉਬਾਲ ਲਏ ਸੀਗੇ, ਆਲੂਆਂ ਨੂੰ ਠੰਡਾ ਕਰਨ ਲਈ ਇੱਕ ਟੋਕਰੀ ਵਿੱਚ ਕੱਢ ਕੇ ਰੱਖ ਦਿੱਤਾ ਆ ਅਤੇ ਜਿੰਨੀ ਦੇਰ ਆਲੂ ਠੰਡੇ ਹੁੰਦੇ ਆ, ਉਨੀ ਦੇਰ ਜਿਹੜਾ ਮੈਂ ਆਟਾ ਗੁੰਨ ਲਊਂਗੀ। ਮੈਨੂੰ ਮਤਲਬ ਕਿ ਜਦੋਂ ਵੀ ਮੈਂ ਆਲੂ ਵਾਲੀ ਰੋਟੀ ਬਣਾਉਂਦੀ ਹਾਂ ਨਾ, ਤਾਂ ਮੈਨੂੰ ਉਦੋਂ ਹੁੰਦਾ ਹੈ ਕਿ ਜਿਹੜਾ ਆਟਾ ਆ ਉਹ ਵੀ ਤਾਜ਼ਾ ਗੁੰਨਿਆ ਹੋਇਆ ਹੀ ਹੋਵੇ। ਮੈਨੂੰ ਲੱਗਦਾ ਕਿ ਇੱਦਾਂ ਜਿਹੜੀ ਆ ਰੋਟੀ ਜਿਹੜੀ ਆ ਜ਼ਿਆਦਾ ਵਧੀਆ ਬਣਦੀ ਆ। ਸੋ ਆਟਾ ਜਿਹੜਾ ਗੁੱਝ ਗਿਆ ਆ ਅਤੇ ਮੈਂ ਨਾਲ ਹੀ ਜਿਹੜੇ ਆ ਆਲੂ ਵਿੱਚ ਪਾਉਣ ਵਾਸਤੇ ਦੋ ਪਿਆਜ਼ ਅਤੇ ਇੱਕ ਛੋਟਾ ਟੁਕੜਾ ਅਦਰਕ ਦਾ ਕੱਟ ਲੈਣਾ ਆ।
ਆ ਜਾ। ਆਉਣਾ ਹੀ ਪੈਣਾ, ਤੇਰਾ ਤੇ ਟਾਈਮ ਹੋਇਆ, ਅਸੀਂ ਤਾਂ ਲੇਟ ਹੀ ਆ। ਅਸੀਂ ਤਾਂ ਰੋਜ਼ ਲੇਟ ਹੁੰਦੇ ਆ।
ਅਦਰਕ ਨੂੰ ਕੱਦੂਕਸ਼ ਵੀ ਕਰਕੇ ਪਾ ਸਕਦੇ ਆ ਅਤੇ ਬਟ ਮੈਂ ਜਿਹੜਾ ਉਹਨੂੰ ਛੋਟਾ ਛੋਟਾ ਹੀ ਕੱਟ ਲਊਂਗੀ।
ਆਹੋ, ਤੇਜ਼ਾਬ ਕਰਕੇ ਨਾ ਖਰਾਬ ਹੋ ਗਿਆ ਕੰਮ, ਤੇਜ਼ਾਬ ਨਹੀਂ ਸੀ ਪਾਉਣਾ ਚਾਹੀਦਾ।
ਨਾਲ ਮੈਂ ਸਿਰਫ ਇੱਕ ਹਰੀ ਮਿਰਚ ਜਿਹੜੀ ਆ ਉਹ ਬਰੀਕ ਕੱਟ ਲਈ ਆ।
ਮੇਰਾ ਜਿਹੜਾ ਛੋਟਾ ਬੇਟਾ ਆ, ਉਹ ਆਲੂ ਵਾਲੀ ਰੋਟੀ ਨਹੀਂ ਖਾਂਦਾ। ਅਗਰ ਅਦਰਕ ਪਿਆ ਹੋਇਆ ਤਾਂ ਫਿਰ ਤਾਂ ਉਹਨੇ ਬਿਲਕੁਲ ਵੀ ਨਹੀਂ ਖਾਣੀ। ਵੈਸੇ ਵੀ ਉਹਨੂੰ ਆਲੂ ਵਾਲੀ ਰੋਟੀ ਜਿਹੜੀ ਆ ਬਹੁਤ ਘੱਟ ਪਸੰਦ ਆ। ਸੋ ਮੈਂ ਪਿਆਜ਼ ਜਿਹੜਾ ਆ ਉਹ ਬਰੀਕ ਬਰੀਕ ਕੱਟ ਲਿਆ ਆ। ਸੋ ਆਲੂ ਜਿਹੜੇ ਉਹ ਵੀ ਮੈਂ ਛਿੱਲ ਲਏ ਆ। ਆਲੂ ਹਲੇ ਮਤਲਬ ਕਿ ਗਰਮ ਹੀ ਹੈਗੇ ਆ, ਸੋ ਇਹਨਾਂ ਨੂੰ ਮੈਂ ਥੋੜ੍ਹਾ ਥੋੜ੍ਹਾ ਤੋੜ ਲਊਂਗੀ। ਮੈਂ ਹਮੇਸ਼ਾ ਜਦੋਂ ਵੀ ਆਲੂ ਵਾਲੀ ਰੋਟੀ ਬਣਾਉਂਦੀ ਹਾਂ ਨਾ, ਤਾਂ ਮੈਂ ਆਲੂ ਜਿਹੜੇ ਥੋੜ੍ਹੇ ਜਿਹੇ ਗਰਮ ਆਲੂਆਂ ਦੇ ਵਿੱਚ ਹੀ ਜਿਹੜਾ ਮਟੀਰੀਅਲ ਪਾਉਣਾ ਹੁੰਦਾ ਹੈ ਨਾ, ਜਿਹੜੇ ਵੀ ਮਸਾਲੇ ਪਾਉਣੇ ਹੁੰਦੇ ਆ, ਉਹ ਗਰਮ ਗਰਮ ਆਲੂਆਂ 'ਚ ਹੀ ਪਾਉਂਦੀ ਹਾਂ। ਮੈਨੂੰ ਲੱਗਦਾ ਆ ਕਿ ਜਦੋਂ ਅਸੀਂ ਗਰਮ ਆਲੂਆਂ ਦੇ ਵਿੱਚ ਸਾਰਾ ਮਟੀਰੀਅਲ ਪਾਉਂਦੇ ਹਾਂ ਤਾਂ ਮਸਾਲਿਆਂ ਦਾ ਅਸਰ ਜਿਹੜਾ ਆ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਜਿਹੜਾ ਆ ਉਹ ਆਲੂਆਂ ਵਿੱਚ ਆ ਜਾਂਦਾ ਅਤੇ ਹਰੀ ਮਿਰਚ ਦਾ ਇੱਕ ਆਪਣਾ ਹੀ ਟੇਸਟ ਇਹਦੇ ਵਿੱਚ ਆਉਂਦਾ ਆ। ਸੋ ਉਹਦੇ ਵਿੱਚ ਮੈਂ ਪਾ ਦਿੱਤਾ ਹੈ ਨਮਕ, ਗਰਮ ਮਸਾਲਾ, ਕਾਲੀ ਮਿਰਚ, ਅੰਬਚੂਰ ਪਾਊਡਰ ਅਤੇ ਭੁੰਨਿਆ ਹੋਇਆ ਜੀਰੇ ਦਾ ਪਾਊਡਰ, ਅਤੇ ਨਾਲ ਮੈਂ ਇਹਦੇ ਵਿੱਚ ਪਾ ਦਿੱਤੀ ਆ ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ, ਨਾਲ ਪਾ ਦਿੱਤਾ ਆ ਸੁੱਕਾ ਧਨੀਆ ਅਤੇ ਨਾਲ ਹੀ ਪਾ ਦਿੱਤੀ ਆ ਮੇਥੀ, ਕਸੂਰੀ ਮੇਥੀ।
ਖਾਦੀ। ਹਾਂ, ਮੈਂ ਦੱਸੋ।
ਸੋ ਇਹ ਇਨਗਰੀਡੀਐਂਟ ਜਿਹੜੇ ਮੈਂ ਅੱਜ ਪਾਏ ਆ। ਅਗਰ ਤੁਹਾਡੇ ਕੋਲ ਅਦਰਕ ਨਹੀਂ ਹੈ ਤਾਂ ਤੁਸੀਂ ਸੁੰਢ ਦਾ ਪਾਊਡਰ ਵੀ ਪਾ ਸਕਦੇ ਹੋ। ਜਿਹੜੇ ਜਿਹੜੇ ਤੁਹਾਡੇ ਕੋਲ ਮੇਨ ਇਨਗਰੀਡੀਐਂਟ ਮੇਨ ਇਨਗਰੀਡੀਐਂਟ ਕਿਹੜੇ ਹੁੰਦੇ ਆ? ਅੰਬਚੂਰ ਪਾਊਡਰ, ਆਹ ਮਿਰਚ, ਗਰਮ ਮਸਾਲਾ, ਨਮਕ ਅਤੇ ਭੁੰਨੇ ਹੋਏ ਜੀਰੇ ਦਾ ਪਾਊਡਰ, ਇਹ ਮੇਨ ਹੁੰਦੇ ਆ। ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਆ ਹੋਰ ਵੀ ਜਿਹੜੇ ਮਤਲਬ ਕਿ ਜਿਵੇਂ ਸੁੱਕਾ ਧਨੀਆ ਹੋ ਗਿਆ, ਕਸੂਰੀ ਮੇਥੀ ਜਿਹੜੀ ਪਾ ਸਕਦੇ। ਜੇ ਕਸੂਰੀ ਮੇਥੀ ਨਹੀਂ ਹੈਗੀ ਤਾਂ ਇਕੱਲਾ ਧਨੀਆ ਪਾ ਲਓ। ਸੋ ਸਾਰੇ ਚੀਜ਼ਾਂ ਪਾ ਕੇ ਮੈਂ ਚੰਗੀ ਤਰ੍ਹਾਂ ਆਲੂਆਂ ਨੂੰ ਜਿਹੜਾ ਆ ਉਹ ਮਿਕਸ ਕਰ ਲਿਆ ਆ। ਥਾਲੀ ਵਿੱਚ ਮੈਂ ਜਿਹੜਾ ਆ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਮੈਂ ਕਦੇ ਵੀ ਆਲੂ ਵਾਲੀ ਰੋਟੀ ਬਣਾਉਣ ਲੱਗਿਆਂ ਜਿਹੜਾ ਆਲੂਆਂ ਨੂੰ ਕੱਦੂਕਸ਼ ਨਹੀਂ ਕਰਦੀ। ਮੈਂ ਹਮੇਸ਼ਾ ਆਲੂਆਂ ਨੂੰ ਜਿਹੜਾ ਹੱਥਾਂ ਦੇ ਨਾਲ ਹੀ ਜਿਹੜਾ ਉਹ ਮੈਸ਼ ਕਰਦੀ ਹਾਂ, ਤਾਂ ਕਿ ਇਹਦੇ ਵਿੱਚ ਆਲੂਆਂ ਦੇ ਛੋਟੇ ਛੋਟੇ ਜਿਹੜੇ ਟੁਕੜੇ ਆ ਉਹ ਰਹਿ ਜਾਣ। ਜਦੋਂ ਅਸੀਂ ਰੋਟੀ ਬਣਾਉਂਦੇ ਹਾਂ ਤਾਂ ਜਦੋਂ ਛੋਟੇ ਛੋਟੇ ਟੁਕੜੇ ਰੋਟੀ ਦੇ ਵਿੱਚ ਆਉਂਦੇ ਆ ਨਾ, ਤਾਂ ਮੈਨੂੰ ਬਹੁਤ ਹੀ ਟੇਸਟੀ ਲੱਗਦੇ ਆ। ਸੋ ਮੈਂ ਹਮੇਸ਼ਾ ਹੱਥ ਹੱਥ ਦੇ ਨਾਲ ਹੀ ਜਿਹੜੇ ਆਲੂਆਂ ਨੂੰ ਆ ਉਹ ਮੈਸ਼ ਕਰ ਲੈਂਦੀ ਹਾਂ। ਆਲੂਆਂ ਦਾ ਜਿਹੜਾ ਮਿਕਸਚਰ ਆ ਉਹ ਤਿਆਰ ਹੋ ਗਿਆ ਆ ਅਤੇ ਹੁਣ ਮੈਂ ਇਹਨਾਂ ਨੂੰ ਇੱਕ ਡੂੰਘੇ ਵਿੱਚੋਂ ਕੱਢ ਲੈਣਾ ਆ। ਮੋਸਟਲੀ ਜਿਹੜੀ ਆਲੂ ਵਾਲੀ ਰੋਟੀ ਆ ਉਹ ਜ਼ਿਆਦਾਤਰ ਜਿਹੜੀ ਆ ਉਹ ਦਹੀਂ ਨਾਲ ਖਾਧੀ ਜਾਂਦੀ ਆ, ਜਾਂ ਲੋਕ ਜਿਹੜਾ ਦਹੀਂ ਨਾਲ ਖਾਣਾ ਪਸੰਦ ਕਰਦੇ ਆ। ਇੱਕ ਇੱਕ ਬਣਿਆ ਹੋਇਆ ਹੈ ਨਾ ਕਿ ਇੱਕ ਜਿਹਨੂੰ ਕਹਿ ਦਿੰਦੇ ਆ, ਇੱਕ ਟਰੈਂਡ ਬਣਿਆ ਹੋਇਆ ਕਿ ਆਲੂ ਵਾਲੀ ਰੋਟੀ ਨੂੰ ਦਹੀਂ ਦੇ ਨਾਲ ਹੀ ਜਿਹੜਾ ਸ਼ੋਅ ਕੀਤਾ ਜਾਂਦਾ ਆ।
ਠੀਕ ਆ।
ਬਟ ਅਸੀਂ ਜਿਹੜਾ ਆ ਉਹ ਦਹੀਂ ਨਾਲ ਬਹੁਤ ਘੱਟ ਜਿਹੜੀ ਆਲੂ ਵਾਲੀ ਰੋਟੀ ਖਾਂਦੇ ਹਾਂ। ਸੋ ਅਸੀਂ ਹਮੇਸ਼ਾ ਚਾਹ ਨਾਲ ਖਾਂਦੇ ਹਾਂ। ਚਾਹ ਮੈਂ ਬਣਨ ਵਾਸਤੇ ਰੱਖ ਦਿੱਤੀ ਹੋਈ ਆ। ਸੋ ਆਲੂ ਵਾਲੀ ਰੋਟੀ ਬਣਾਉਣ ਲਈ ਸਭ ਤੋਂ ਪਹਿਲਾਂ ਮੈਂ ਇੱਕ ਪੇੜਾ ਲਿਆ ਆ, ਉਹਦੀ ਮੈਂ ਲੋਈ ਬਣਾ ਲਈ ਆ। ਉਹਦੇ ਵਿੱਚ ਮੈਂ ਇੱਕ ਤੋਂ ਡੇਢ ਚਮਚ ਭਰ ਕੇ ਜਿਹੜੇ ਆਲੂ ਪਾ ਦੇਣੇ ਆ। ਫਿਰ ਉਹ ਚੰਗੀ ਤਰ੍ਹਾਂ ਬੰਦ ਕਰਕੇ ਅਤੇ ਹਲਕੇ ਹਲਕੇ ਹੱਥਾਂ ਦੇ ਨਾਲ ਜਿਹੜੀ ਰੋਟੀ ਆ ਉਹਨੂੰ ਵੇਲ ਲੈਣੀ ਆ। ਮੈਨੂੰ ਜਿਹੜਾ ਆ ਸਭ ਤੋਂ ਵਧੀਆ ਜਿਹੜਾ ਆਲੂ ਵਾਲੀ ਰੋਟੀ ਬਣਾਉਣਾ ਹੀ ਚੰਗਾ ਲੱਗਦਾ ਆ। ਮੈਂ ਤਾਂ ਕਹਿ ਲਓ ਕਿ ਜਦੋਂ ਮੇਰਾ ਦਿਲ ਕਰਦਾ ਮੈਂ ਆਲੂ ਵਾਲੀ ਰੋਟੀ ਬਣਾ ਲੈਂਦੀ ਹਾਂ। ਜੇ ਸਵੇਰ ਦੇ ਟਾਈਮ ਕੋਈ ਸਬਜ਼ੀ ਨਾ ਹੋਵੇ ਤਾਂ ਆਲੂ ਵਾਲੀ ਰੋਟੀ ਬਣਾ ਲਓ। ਸੋ ਆਲਮੋਸਟ ਹਫ਼ਤੇ ਵਿੱਚ ਇੱਕ ਵਾਰ ਜਿਹੜੀ ਸਾਡੇ ਘਰ ਆਲੂ ਵਾਲੀ ਰੋਟੀ ਜਿਹੜੀ ਬਣ ਹੀ ਜਾਂਦੀ ਆ। ਅਗਰ ਮੇਰੇ ਕੋਲ ਕੋਈ ਬੱਚਿਆਂ ਨੂੰ ਟਿਫਨ ਵਿੱਚ ਦੇਣ ਵਾਸਤੇ ਵੀ ਕੋਈ ਆਪਸ਼ਨ ਨਾ ਹੋਵੇ, ਤਦ ਵੀ ਮੈਂ ਉਹਨਾਂ ਨੂੰ ਜਿਹੜੀ ਫਟਾਫਟ ਆਲੂ ਵਾਲੀ ਰੋਟੀ ਜਿਹੜੀ ਬਣਾ ਕੇ ਦੇ ਦਿੰਦੀ ਹਾਂ। ਅਤੇ ਜਦੋਂ ਵੀ ਅਸੀਂ ਆਲੂ ਵਾਲੀ ਰੋਟੀ ਬਣਾਉਂਦੇ ਹਾਂ ਜਾਂ ਮੈਂ ਆਲੂ ਵਾਲੀ ਰੋਟੀ ਬਣਾਉਂਦੀ ਹਾਂ ਨਾ, ਤਾਂ ਮੈਂ ਹਮੇਸ਼ਾ ਮੀਡੀਅਮ ਹੀਟ 'ਤੇ ਹੀ ਬਣਾਉਂਦੀ ਹਾਂ। ਮੈਨੂੰ ਐਵੇਂ ਲੱਗਦਾ ਕਿ ਮੀਡੀਅਮ ਹੀਟ 'ਤੇ ਜਦੋਂ ਰੋਟੀ ਬਣਦੀ ਆ ਨਾ, ਤਾਂ ਉਹ ਬਹੁਤ ਹੀ ਵਧੀਆ ਅਤੇ ਬਹੁਤ ਹੀ ਟੇਸਟੀ ਬਣਦੀ ਆ। ਜਿਹੜੇ ਬਿਗਨਰ ਹੁੰਦੇ ਆ, ਜਿਨ੍ਹਾਂ ਨੇ ਨਵੀਂ ਨਵੀਂ ਰੋਟੀ ਬਣਾਉਣੀ ਸਿੱਖਣੀ ਹੁੰਦੀ ਆ ਜਾਂ ਬਣਾਉਣੀ ਹੁੰਦੀ ਆ, ਉਹਨਾਂ ਨੂੰ ਇੱਕ ਡਰ ਹੁੰਦਾ ਹੈ ਕਿ ਪਤਾ ਨਹੀਂ ਕਿੰਨੀ ਔਖੀ ਹੁੰਦੀ ਆ।
ਖਾਂਦੀ ਛਾੜ ਲਿੱਤੇ
ਅਤੇ ਜਦੋਂ ਵੀ ਅਸੀਂ ਸਰਦੀਆਂ 'ਚ ਆਲੂ ਉਬਾਲਦੇ ਹਾਂ ਨਾ, ਤਾਂ ਉਦੋਂ ਆਲੂ ਉਬਾਲਣ ਲਈ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗਦਾ ਆ।
ਜਿਹੜੀ ਆਂਟੀ ਬਸ ਮੈਂ ਸੈੱਟ ਹੀ ਨਹੀਂ ਕਰੀ।
ਜਦੋਂ ਅਸੀਂ ਗਰਮੀਆਂ 'ਚ ਆਲੂ ਉਬਾਲਦੇ ਹਾਂ ਤਾਂ ਥੋੜ੍ਹਾ ਜਿਹਾ ਟਾਈਮ ਘੱਟ ਲੱਗਦਾ ਆ। ਲਾਈਕ ਜੇ ਅਸੀਂ ਸਰਦੀਆਂ 'ਚ ਆਲੂ ਉਬਾਲੀਏ ਤਾਂ ਸਾਨੂੰ ਜਿਹੜਾ ਆ, ਮਤਲਬ ਕਿ ਮੈਂ ਜਦੋਂ ਫਸਟ ਵਿਸਲ ਆਉਂਦੀ ਆ ਤਾਂ ਉਸ ਤੋਂ ਬਾਅਦ ਜਿਹੜਾ ਪੰਜ ਮਿੰਟ ਜਿਹੜੇ ਆ ਉਹ ਦਿੰਦੀ ਹਾਂ।
ਮੇਰਾ ਖਿਆਲ ਮੈਂ ਵੀ ਤਾਂ ਤੈਨੂੰ ਦਿੱਤੇ ਸੀ ਇੱਦਾਂ ਦੇ ਸ਼ਾਲ। ਹਾਂ, ਹਨਾ? ਹਾਂ, ਸੋਫੀਆ ਦਿੱਤੇ ਤੇ ਸੀ ਇਦਾਂ ਦੇ ਸੇਮ ਇਹਦੇ ਨਾਲ ਦੇ ਹੀ ਆ। ਵੀਰ ਇਹੀ ਸੀਗੇ।
ਅਗਰ ਮਤਲਬ ਕਿ ਗਰਮੀਆਂ ਦੇ ਵਿੱਚ ਆਲੂ ਉਬਾਲੀਏ ਤਾਂ ਸਿਰਫ ਦੋ ਜਾਂ ਤਿੰਨ ਵਿਸਲ ਵਿੱਚ ਜਿਹੜੇ ਆਲੂ ਆ ਉਹ ਉਬਲ ਜਾਂਦੇ ਆ। ਬਾਕੀ ਡਿਪੈਂਡ ਕਰਦਾ ਆ ਕਿ ਮਤਲਬ ਕਿ ਆਲੂਆਂ ਦਾ ਸਾਈਜ਼ ਕਿਵੇਂ ਦਾ। ਜੇ ਜ਼ਿਆਦਾ ਆਲੂ ਮੋਟੇ ਆ ਨਾ, ਫਿਰ ਉਹਨਾਂ ਨੂੰ ਕੱਟ ਕੇ ਅਤੇ ਫਿਰ ਉਬਾਲ ਲਓ, ਅਤੇ ਜੇ ਆਲੂ ਛੋਟੇ ਆ ਤਾਂ ਉਹਨਾਂ ਨੂੰ ਜਿਹੜਾ ਆ ਉਵੇਂ ਹੀ ਉਬਾਲ ਲਓ। ਸੋ।
ਕਿੰਨਾ ਦੀ? ਕੀ ਕਹਿੰਦੇ, ਛੁੱਟੀਆਂ ਨਾ ਕਰੇ ਜ਼ਿਆਦਾ?
ਇੱਕ ਵਾਰੀ ਲਵਾ ਲਾਂਗੇ, ਆਮੋ ਸਾਹਮਣੇ ਲਗਾ ਲਗਾ ਲਾ, ਸਾਨੂੰ ਕੋਈ ਨਹੀਂ ਹੈਗਾ।
ਸੋ ਜਿਹੜਾ ਬ੍ਰੇਕਫਾਸਟ ਸੀਗਾ ਉਹ ਹੋ ਗਿਆ ਸੀਗਾ ਅਤੇ ਮੈਂ ਤੁਹਾਨੂੰ ਦੱਸਿਆ ਨਾ ਕਿ ਸਾਡੇ ਨਾਲੀ ਬੰਦ ਹੋ ਗਈ ਸੀ, ਸੋ ਅਸੀਂ ਪਲੰਬਰ ਸੱਦਿਆ ਸੀਗਾ। ਨਾਲੀ ਤਾਂ ਉਹਨੇ ਖੋਲ੍ਹ ਦਿੱਤੀ ਸੀਗੀ, ਬਟ ਬਾਅਦ 'ਚੋਂ ਪਲਾਨ ਬਣ ਗਿਆ ਵਾਸ਼ ਬੇਸਿਨ ਲਗਾਉਣ ਦਾ ਅਤੇ ਨਾਲ ਹੀ ਏ ਸੀ ਦੀ ਸਰਵਿਸ ਕਰਾਉਣ ਦਾ, ਕਿਉਂਕਿ ਜਿਹੜੀ ਗਰਮੀ ਆ ਉਹ ਬਹੁਤ ਵੱਧ ਗਈ ਆ। ਸੋ ਇਹ ਵੀ ਕੰਮ ਜਿਹੜੇ ਅਸੀਂ ਨਾਲ ਹੀ ਕਰਾ ਲਏ ਅਤੇ ਉਹ ਤਾਂ ਆਪਣਾ ਕੰਮ ਕਰਕੇ ਚਲੇ ਗਏ।
ਲਾਈਟ ਹੀ ਨਹੀਂ ਆਉਂਦੀ।
ਬਾਅਦ ਵਿੱਚ ਵਾਰੀ ਆਈ ਮੇਰੀ ਸਫਾਈ ਕਰਨ ਦੀ। ਵੈਸੇ ਇੱਕ ਵਾਰੀ ਜਿਹੜੀ ਸਫਾਈ ਆ ਉਹ ਸਵੇਰੇ ਹੋ ਚੁੱਕੀ ਸੀਗੀ, ਬਟ ਹੁਣ ਸ਼ਾਮ ਦੇ ਪੰਜ ਵੱਜ ਗਏ ਸੀ। ਪਹਿਲਾਂ ਪਲੰਬਰ ਨੇ ਕੰਮ ਕੀਤਾ ਅਤੇ ਉਹਨਾਂ ਨੇ ਵਾਸ਼ ਬੇਸਿਨ ਲਗਾਇਆ ਅਤੇ ਡੇਢ ਦੋ ਵੱਜ ਗਏ ਸੀਗੇ। ਫਿਰ ਏ ਸੀ ਸਰਵਿਸ ਕਰਨ ਵਾਲਾ ਆ ਗਿਆ ਅਤੇ ਫਿਰ ਏ ਸੀ ਸਰਵਿਸ ਕੀਤਾ ਅਤੇ ਉਹਦੇ ਨਾਲ ਹੋਰ ਖਿਲਾਰਾ ਪੈ ਗਿਆ। ਸੋ ਹੁਣ ਜਿਹੜਾ ਆ ਮੈਂ ਸਾਰੀ ਸਫਾਈ ਕਰਨੀ ਆ। ਸੋ ਜਿਹੜਾ ਸਾਡਾ ਵਾਸ਼ ਬੇਸਿਨ ਆ ਉਹ ਨਵਾਂ ਲੱਗ ਗਿਆ ਆ ਅਤੇ ਪਵਨ ਨੂੰ ਜਿਹੜਾ ਬਹੁਤ ਹੀ ਚਾਅ ਆ ਅਤੇ ਪਵਨ ਕਿਉਂਕਿ ਇਹਦੇ ਉੱਤੇ ਥੋੜ੍ਹਾ ਜਿਹਾ ਘੱਟਾ ਘੁੱਟਾ ਪਿਆ ਸੀ ਨਾ, ਜਿਵੇਂ ਕਿਉਂਕਿ ਲਗਾਇਆ ਸੀਗਾ ਅਤੇ ਉਹਦੇ ਉੱਤੇ ਥੋੜ੍ਹੀ ਜਿਹੀ ਨਾ ਸੀਮਟ ਵਗੈਰਾ ਲੱਗਾ ਸੀਗਾ, ਅਤੇ ਪਵਨ ਜਿਹੜਾ ਹੁਣ ਵਾਸ਼ ਬੇਸਿਨ ਨੂੰ ਜਿਹੜਾ ਸਾਫ਼ ਕਰਦਾ ਪਿਆ ਆ ਅਤੇ ਕਹਿੰਦਾ ਮੰਮਾ ਮੇਰੀ ਵੀ ਵੀਡੀਓ ਜਿਹੜੀ ਆ ਰਿਕਾਰਡ ਕਰ ਲਵੋ।
ਬਸ
ਇਹ ਉਹ ਨਾਲੀ ਆ ਜਿਹੜੀ ਬਲੋਕ ਹੋ ਗਈ ਸੀਗੀ, ਸਿਰਫ ਇੱਕ ਫੁੱਟ ਦੀ ਨਾਲੀ ਆ। ਪਤਾ ਨਹੀਂ, ਅਸੀਂ ਬਹੁਤ ਕੋਸ਼ਿਸ਼ ਕੀਤੀ ਕਿ ਸਾਡੇ ਕੋਲੋਂ ਇਹ ਬਲੋਕੇਜ ਜਿਹੜੀ ਨਿਕਲ ਜਾਵੇ, ਬਟ ਨਹੀਂ, ਸਾਨੂੰ ਪਲੰਬਰ ਜਿਹੜਾ ਆ ਉਹ ਸੱਦਣਾ ਹੀ ਪਿਆ। ਸੋ ਅੱਜ ਦੀ ਜਿਹੜਾ ਸੰਡੇ ਦਾ ਦਿਨ ਸੀਗਾ, ਸਾਰਾ ਦਿਨ ਬਿਜ਼ੀ ਨਿਕਲ ਗਿਆ ਅਤੇ ਹੁਣ ਆ ਰਾਤ ਦਾ ਟਾਈਮ ਅਤੇ ਇੱਧਰ ਮੈਂ ਕਰਦੀ ਪਈ ਹਾਂ ਦੁੱਧ ਗਰਮ।
ਆ ਦੁੱਧ ਵਾਲਾ ਆ ਕੌਲੀ ਚ ਪਾ ਕੇ ਲੈ ਜਾ।
ਬਹੁਤ ਜ਼ਿਆਦਾ ਜਿਹੜੀ ਥਕਾਵਟ ਆ ਉਹ ਹੋ ਗਈ ਸੀਗੀ।
ਕੱਲ ਪਰਸੋਂ ਦੀ ਮੈਂ ਗੋਲਡ
ਹਾਂ, ਕਿਉਂ? ਰੁਕ ਜਾ ਹਲੇ, ਮੈਨੂੰ ਚਾਹੀਦਾ ਹੈ।
ਸੋ ਇਹ ਸੀਗੀ ਮੇਰੇ ਅੱਜ ਦੀ ਵੀਡੀਓ ਅਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਮੇਰੀਆਂ ਜਿਹੜੀਆਂ ਡੇਲੀ ਵਲੋਗ ਆ ਜਾਂ ਕੁਕਿੰਗ ਵਲੋਗ ਆ ਉਹ ਪਸੰਦ ਆਉਂਦੇ ਹੋਣਗੇ।
ਦੁੱਧ 'ਚ ਪਾ ਕੇ ਪੀਓ ਸਵਾਦ। ਇਹ ਠੰਡੇ ਦੁੱਧ 'ਚ ਪਾ ਕੇ ਵੀ ਪੀ ਸਕਦੇ ਆ।
ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਜਿਹੜੀ ਵੀਡੀਓ ਆ ਕਿਹੋ ਜਿਹੀ ਲੱਗੀ ਆ।
ਨਹੀਂ, ਅੱਗੋਂ ਪਿੱਛੇ ਹੋ ਜਾ।
ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.
ਹੋਰ ਬਣਾ ਲਾਂਗੇ ਨਾ।